ਲਗਾਤਾਰ ਆਪਣਾ ਆਪਣਾ ਯੋਗਦਾਨ ਪਾ ਕੇ, ਆਪਣੇ ਕੋਲੋਂ ਯੋਗਦਾਨ ਪਾ ਕੇ ਟੂਰਨਾਮੈਂਟ ਕਰਾਉਂਦੇ ਹੋ। ਜਦੋਂ ਅਸੀਂ ਛੋਟੇ ਸੀਗੇ, ਉਸ ਸਮੇਂ ਵੀ ਦੇਖਦੇ ਹੁੰਦੇ ਸੀ ਕਿ ਓਲੰਪੀਅਨ ਖੇਡਣ ਆਉਂਦੇ ਨੇਗੇ, ਇੰਟਰਨੈਸ਼ਨਲ ਖਿਡਾਰੀ ਖੇਡਣ ਆਉਂਦੇ ਨੇ। ਅੱਜ ਵੀ ਉਸੇ ਤਰ੍ਹਾਂ ਇੰਟਰਨੈਸ਼ਨਲ ਖਿਡਾਰੀ ਇਹਨਾਂ ਗਰਾਊਂਡਾਂ ਦੇ ਅੰਦਰ ਆ ਕੇ ਆਪਣੀ ਖੇਡ ਖੇਡਦੇ ਨੇਗੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ ਗਾ ਔਰ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਗਾ। ਔਰ ਦੂਸਰਾ, ਸਿੰਗਲਾ ਸਾਹਿਬ ਨੇ, ਸਾਡੇ ਐਮਐਲਏ ਸਾਹਿਬਾਨ ਦੇਵ ਮਾਨ ਜੀ ਨੇ ਬੇਨਤੀ ਕੀਤੀ ਹੈ ਕਿ ਥੋੜ੍ਹੀ ਰਾਸ਼ੀ ਜਿਹੜੀ ਆ ਟੂਰਨਾਮੈਂਟ ਦੀ ਕਮੇਟੀ ਨੂੰ ਦਿੱਤੀ ਜਾਵੇ, ਤਾਂ ਮੈਂ ਆਪਣੇ ਇਖਤਿਆਰੀ ਕੋਟੇ ਚੋਂ 5 ਲੱਖ ਰੁਪਇਆ ਅਨਾਉਂਸ ਕਰਦਾ ਹਾਂ ਕਿ 5 ਲੱਖ ਰੁਪਇਆ ਤੁਹਾਨੂੰ 15-20 ਦਿਨਾਂ 'ਚ ਮੈਂ ਭੇਜ ਦਊਂ ਤਾਂ ਕਿ
ਮੈਂ ਬੇਨਤੀ ਕਰਦਾ ਚੀਮਾ ਸਾਹਿਬ, ਖਜ਼ਾਨਾ ਤੁਹਾਡੇ ਕੋਲੇ ਆ, 5 ਲੱਖ ਥੋੜ੍ਹਾ ਡਬਲ ਕਰ ਦਿਓ, 10 ਕਰ ਦਿਓ, 10। ਜੀ, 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 ਪਲੀਜ਼ ਕਰੋ ਕਿਰਪਾ।
ਚਲੋ, ਸਾਰੇ ਭਰਾ ਗਏ, ਦੱਸਿਆ ਕਿ 2 ਸਾਲ ਤੋਂ ਮਿਲਿਆ ਨਹੀਂ। ਠੀਕ ਆ ਜੀ, 5 ਲੱਖ ਦਾ 10 ਲੱਖ ਦੇ ਦਿਆਂਗੇ। ਕੋਈ ਗੱਲ ਨਹੀਂ, ਮੈਂ 10 ਲੱਖ ਰੁਪਈਆ ਭੇਜੂੰਗਾ ਤਾਂ ਕਿ ਬਿਲਕੁਲ ਸਾਰੇ ਪ੍ਰਬੰਧ ਦੇ ਕੰਮ ਆ ਸਕੇ। ਤੁਸੀਂ ਤਾਂ ਕੰਮ ਹੀ ਇੰਨਾ ਵਧੀਆ ਕਰਦੇ ਹੋ, ਤੁਸੀਂ ਤਾਂ ਕੰਮ ਹੀ ਬਹੁਤ ਵਧੀਆ ਕਰਦੇ ਹੋ। ਤੋ ਇਸ ਕੰਮ ਦੇ ਨਾਲ ਤਾਂ ਮੈਂ ਸਮਝਦਾ ਸਾਡੀ ਜਿਹੜੀ ਯੰਗ ਜਨਰੇਸ਼ਨ ਆ, ਯੰਗ ਪੀੜ੍ਹੀ ਆ, ਨੌਜਵਾਨ ਪੀੜ੍ਹੀ ਆ, ਉਹ ਹੋਰ ਤਰੱਕੀ ਕਰੂਗੀ। ਸੋ 10 ਲੱਖ ਰੁਪਏ ਮੈਂ ਸਮਝਦਾ ਕੋਈ ਵੱਡੀ ਗੱਲ ਨਹੀਂ।
प्रॉपर्टी बेचने और खरीदने के लिए संपर्क करें फेयर डील प्रॉपर्टीज।